ਕੀ ਸੱਚਮੁੱਚ ਸਰਕਾਰ ਨੇ ਕਾਰ ਉੱਪਰ bag carrier ਲਗੇਜ ਨੂੰ ਬੈਨ ਕਰ ਦਿੱਤਾ ਆ? ਅਸੀਂ ਅੱਜ ਇਸ ਵੀਡੀਓ ਵਿੱਚ ਪੂਰਾ ਸੱਚ ਦਿਖਾਵਾਂਗੇ, ਲਾਅ ਦੀ ਕਿਤਾਬ ਨੂੰ ਖੋਲ੍ਹ ਕੇ, ਬਿਨਾਂ ਕਿਸੇ ਅਫਵਾਹ ਤੋਂ। ਬੜੇ ਡਰਾਈਵਰ ਵੀਰਾਂ ਦੇ ਦਿਮਾਗ 'ਚ ਇਹ ਗੱਲ ਬੈਠੀ ਆ ਕਿ ਸਰਕਾਰ ਨੇ ਇਸ ਉੱਪਰ ਕੋਈ ਕਾਨੂੰਨ ਬਣਾਇਆ ਆ, ਪਰ ਅਸਲ ਕਾਨੂੰਨ ਕੀ ਕਹਿੰਦਾ ਆ? ਮੋਟਰ ਵਹੀਕਲ ਐਕਟ 1988 ਅਤੇ ਸੈਂਟਰਲ ਮੋਟਰ ਵਹੀਕਲ ਰੂਲ 1999 ਵਿੱਚ ਕਿਤੇ ਵੀ ਨਹੀਂ ਲਿਖਿਆ ਕਿ ਕਾਰ ਉੱਪਰ bag carrier ਨੂੰ ਲਗਾਉਣਾ ਮਨਾ ਆ। ਇਹ ਗੱਲ ਬਿਲਕੁਲ ਕਲੀਅਰ ਆ ਕਿ bag carrier illegal ਨਹੀਂ ਆ। ਫਿਰ ਇਸ ਚੀਜ਼ ਦਾ ਚਲਾਨ ਕਦੋਂ ਪੈਂਦਾ ਆ? ਚਲਾਨ ਉਸ ਵੇਲੇ ਪੈਂਦਾ ਆ ਜਦੋਂ ਓਵਰਵੇਟ ਹੋਵੇ, ਲਗੇਜ ਲੂਜ਼ ਹੋਵੇ, ਰੱਸੀ ਢਿੱਲੀ ਹੋਵੇ ਜਾਂ ਲਗੇਜ ਅਨਸੇਫ ਹੋਵੇ, ਨੰਬਰ ਪਲੇਟ ਜਾਂ ਰੀਅਰ ਵਿਊ ਬਲੌਕ ਹੋਵੇ। ਕਾਨੂੰਨ ਅਨਸੇਫ ਡਰਾਈਵਿੰਗ ਨੂੰ ਪਨਿਸ਼ ਕਰਦਾ ਆ, ਨਾ ਕਿ ਬੈਗ ਕੈਰੀਅਰ ਨੂੰ। ਮੋਟਰ ਵਹੀਕਲ ਐਕਟ ਦਾ ਸੈਕਸ਼ਨ 194 ਇਹ ਕਹਿੰਦਾ ਆ ਕਿ ਜੇ ਕੈਰੀਅਰ ਦੇ ਉੱਪਰ ਓਵਰਲੋਡ ਹੋਵੇ ਤਾਂ ਚਲਾਨ ਬਣਦਾ ਆ। ਮੋਟਰ ਵਹੀਕਲਸ ਐਕਟ ਸੈਕਸ਼ਨ 194 ਇਹ ਕਹਿੰਦਾ ਆ ਕਿ ਜੇ ਪਰਮਿਟ ਦੇ ਹਿਸਾਬ ਨਾਲ weight ਨਾ ਹੋਵੇ, ਓਵਰਲੋਡ ਹੋਵੇ, ਵਜਨ ਜ਼ਿਆਦਾ ਹੋਵੇ ਤਾਂ ਚਲਾਨ ਬਣਦਾ ਆ। ਇਹ ਰੂਲ ਪ੍ਰਾਈਵੇਟ ਕਾਰ ਤੇ ਕਮਰਸ਼ੀਅਲ ਕਾਰ ਦੋਵਾਂ ਲਈ ਸਟ੍ਰਿਕਟ ਆ। ਸੇਫਟੀ ਵਾਇਲੈਂਸ ਕਰਕੇ ਇਹ ਐਕਸ਼ਨ ਹੋ ਸਕਦਾ ਆ। ਇਹੀ ਵਜ੍ਹਾ ਆ ਕਿ ਪੁਲਿਸ ਦੀ ਚੈਕਿੰਗ ਵਧੀ ਆ, ਕਿਉਂਕਿ ਅਨਸੇਫ ਰੂਫ ਲਗੇਜ ਕਰਕੇ ਬਹੁਤ ਸਾਰੇ ਹਾਦਸੇ ਹੋਏ, ਜਿਹਦੇ ਕਰਕੇ ਪੁਲਿਸ ਇਸ ਚੀਜ਼ ਵਿੱਚ ਸਟ੍ਰਿਕਟ ਹੋ ਗਈ। ਇਹਦਾ ਮਤਲਬ ਇਹ ਨਹੀਂ ਆ ਕਿ ਹੁਣ bag carrier ਬੈਨ ਕਰ ਦਿੱਤੇ ਆ ਜਾਂ ਇਸ ਤੇ ਕੋਈ ਕਾਨੂੰਨ ਬਣ ਗਿਆ ਆ। ਬਸ ਸੇਫਟੀ ਨੂੰ ਲੈ ਕੇ ਇਹਨਾਂ ਚੀਜ਼ਾਂ ਦੀ ਚੈਕਿੰਗ ਵਧੀ ਆ। ਆਪਣੀ ਸਿੰਪਲ ਭਾਸ਼ਾ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਜੇ ਰੱਸੀਆਂ ਢਿੱਲੀਆਂ ਹੋਣ, ਓਵਰਲੋਡ ਹੋਵੇ ਤਾਂ ਵੀ ਚਲਾਨ ਆ, ਰੱਸੀਆਂ ਢਿੱਲੀਆਂ ਆ ਤਾਂ ਵੀ ਚਲਾਨ ਆ। ਜੇਕਰ ਆਪਣਾ weight ਪੂਰਾ ਆ, ਜਿੰਨਾ ਆਪਣਾ ਮੈਂਸ਼ਨ ਕੀਤਾ ਹੋਇਆ ਆ, ਤਾਂ ਕੋਈ ਚਲਾਨ ਨਹੀਂ। ਆਪਣਾ ਲਗੇਜ ਬਿਲਕੁਲ ਸੇਫ ਆ ਤਾਂ ਵੀ ਕੋਈ ਚਲਾਨ ਨਹੀਂ। ਇਹ ਜਿਹੜੀ ਪੁਲਿਸ ਦੀ ਚੈਕਿੰਗ ਆ, ਇਹ ਕੋਈ ਡਰਾਉਣ ਵਾਸਤੇ ਨਹੀਂ ਆ, ਸਗੋਂ ਸੇਫਟੀ ਵਾਸਤੇ ਬਣਾਈ ਆ। ਅਫਵਾਹਾਂ ਤੇ ਵਿਸ਼ਵਾਸ ਨਾ ਕਰੋ, ਕਾਨੂੰਨ ਤੇ ਵਿਸ਼ਵਾਸ ਕਰੋ। ਕਿਸੇ ਵੀਰ ਨੇ ਵੀ ਆਪਣੇ ਕਾਰ ਤੋਂ ਬੈਗ ਕੈਰੀਅਰ ਨੂੰ ਹਟਾਉਣਾ, ਉਹ ਉਸ ਦੀ ਆਪਣੀ ਚੋਇਸ ਆ, ਪਰ ਕਾਨੂੰਨ ਬਿਲਕੁਲ ਨਹੀਂ ਕਹਿੰਦਾ ਕਿ ਆਪਣੀਆਂ ਕਾਰਾਂ ਤੋਂ ਬੈਗ ਕੈਰੀਅਰ ਨੂੰ ਹਟਾਓ।